ਕੁਲਚਿਆਂ ਦੀਆਂ ਰੇਹੜੀਆਂ ਤਾਂ ਤੁਸੀਂ ਦੋਸਤੋ ਬਹੁਤ ਦੇਖੀਆਂ ਹੋਣਗੀਆਂ, ਪਰ ਪ੍ਰਵਾਸੀ ਜ਼ਿਆਦਾਤਰ ਕੁਲਚਿਆਂ ਦਾ ਜਿਹੜਾ ਰੇਹੜੀਆਂ ਲਗਾਉਣ ਦਾ ਕੰਮ ਕਰਦੇ ਆ। ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਦਿਖਾਊਂਗਾ, ਜਿਹੜੀ ਮੇਰੇ ਪਿੱਛੇ ਤੁਸੀਂ ਰੇਹੜੀ ਦੇਖ ਰਹੇ ਹੋ, ਇਹ ਇੱਕ ਸਰਦਾਰ ਜੀ ਨੇ ਇੱਕ ਕੁਲਚਿਆਂ ਦੀ ਰੇਹੜੀ ਲਗਾਈ ਹੈ। ਪਿੱਛੇ ਤੁਹਾਨੂੰ ਮੈਂ ਇੱਕ ਵਾਰੀ ਦਿਖਾ ਵੀ ਦੇਵਾਂ ਕਿ ਲਿਖਿਆ ਹੋਇਆ ਸਰਦਾਰ ਜੀ ਕੁਲਚੇ ਵਾਲੇ। ਤੇ ਜਿਹੜੇ ਸਰਦਾਰ ਜੀ ਕੁਲਚੇ ਵਾਲੇ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਸਰਦਾਰ ਦੇ ਜਿਹੜਾ ਮਨ ਦੇ ਵਿੱਚ ਖਿਆਲ ਫਿਰ ਕਿਵੇਂ ਆ ਗਿਆ ਜਿਹੜਾ ਕੁਲਚੇ ਲਗਾਉਣ ਦਾ, ਕਿਉਂਕਿ ਜਿਹੜੇ ਅੱਜ ਕੱਲ ਮੁੰਡੇ ਹੈਗੇ ਆ, ਨੌਜਵਾਨ ਹੈਗੇ ਆ, ਇਹ ਕੰਮਾਂ ਦੇ ਵਿੱਚ ਬੜਾ ਫਰਕ ਨਜ਼ਰ ਦੇਖਦੇ ਆ ਕਿ ਇਹ ਕੰਮ ਵੱਡਾ ਹੈਗਾ, ਇਹ ਛੋਟਾ ਹੈਗਾ। ਇਹ ਸਰਦਾਰ ਜੀ ਹੈਗੇ, ਆਪਾਂ ਉਹਨਾਂ ਨੂੰ ਪੁੱਛਾਂਗੇ। ਵੀਰ ਜੀ, ਅਹ ਕੀ ਨਾਮ ਕੀ ਤੁਹਾਡਾ? ਆਗੂ ਮਾੜਾ ਜਿਹਾ ਸੁਣੋ ਗੱਲ। ਅਸੀਂ ਇੱਥੋਂ ਦੀ ਲੰਘ ਰਹੇ ਸੀਗੇ, ਬੜਾ ਸਾਨੂੰ ਵੀ ਮਾਣ ਮਹਿਸੂਸ ਹੋਇਆ ਵੀ ਇੱਕ ਸਰਦਾਰ ਭਰਾ ਨੇ ਕੁਲਚਿਆਂ ਦੀ ਰੇਹੜੀ ਲਗਾਈ ਆ। ਪਰ ਪੰਜਾਬ ਦੇ ਵਿੱਚ ਜਿਹੜੇ ਅੱਜ ਕੱਲ ਨੌਜਵਾਨ ਆ, ਕੰਮਾਂ ਨੂੰ ਬੜਾ ਛੋਟੇ ਵੱਡੇ ਨਜ਼ਰੀਏ ਦੇ ਨਾਲ ਦੇਖਦੇ ਆ। ਜ਼ਿਆਦਾਤਰ ਇਹ ਜਿਹੜੇ ਕੰਮ ਹੈਗੇ ਆ ਕੁਲਚਿਆਂ ਦੇ ਜਾਂ ਗੋਲ ਗੱਪਿਆਂ ਦੇ ਜਾਂ ਕੋਈ ਹੋਰ ਛੋਟੇ ਛੋਟੇ ਰੇਹੜੀਆਂ ਲਗਾਉਣ ਦੇ ਕੰਮ ਪ੍ਰਵਾਸੀ ਆ ਕੇ ਇੱਥੇ ਪੰਜਾਬ ਦੇ ਵਿੱਚ ਕਰਦੇ ਆ। ਪੰਜਾਬ ਦੇ ਲੋਕ ਬਹੁਤ ਸਾਰੇ ਇਹਨਾਂ ਗੱਲਾਂ ਤੋਂ, ਇਹਨਾਂ ਕੰਮਾਂ ਤੋਂ ਨੱਕ ਵੱਟਦੇ ਆ, ਕਹਿੰਦੇ ਛੋਟਾ ਕੰਮ ਹੈ, ਸ਼ਰਮ ਮਹਿਸੂਸ ਕਰਦੇ ਆ। ਫਿਰ ਅਹ ਵੀਰ ਜੀ, ਤੁਹਾਨੂੰ ਕਿੰਨੀ ਕੁ ਸ਼ਰਮ ਆਉਂਦੀ ਹੈ ਇੱਥੇ ਰੇਹੜੀ ਲਗਾਈ ਹੋਈ ਹੈ?
ਨਾ ਨਾ, ਮੈਨੂੰ ਕੋਈ ਸ਼ਰਮ ਨਹੀਂ ਆਉਂਦੀ। ਕੰਮ ਕਰਨ ਵਾਲੇ ਬੰਦੇ ਨੂੰ ਕੋਈ ਸ਼ਰਮ ਨਾ ਆਉਣੀ ਚਾਹੀਦੀ ਆ, ਨਾ ਮੰਨਣੀ ਚਾਹੀਦੀ ਆ। ਕੰਮ ਕਰੋ, ਕਰਮ ਹੈ ਕੰਮ ਕਰਨਾ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ, ਕੰਮ ਕਈ ਕਹਿੰਦੇ ਕੰਮ ਨਹੀਂ ਮਿਲਦਾ, ਕੰਮ ਕੰਮ ਤਾਂ ਸੜਕਾਂ ਤੇ ਭੱਜਿਆ ਫਿਰਦਾ, ਪਰ ਕਰਨ ਵਾਲਾ ਹੋਣਾ ਚਾਹੀਦਾ।
ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਲੋਕ ਹੈਗੇ ਆ, ਕਹਿੰਦੇ ਵੀ ਬੇਰੁਜ਼ਗਾਰੀ ਹੈਗੀ ਆ, ਤੇ ਬੇਰੁਜ਼ਗਾਰੀ ਹੈਗੀ ਆ ਪੰਜਾਬ ਦੇ ਵਿੱਚ ਕਿ ਲੋਕ ਖੁਦ ਬੇਰੁਜ਼ਗਾਰ ਬਣੇ ਹੋਏ ਆ?
ਇਹ ਲੋਕ ਆਪ ਖੁਦ ਬੇਰੁਜ਼ਗਾਰ ਬਣੇ ਹੋਏ ਆ, ਬੇਰੁਜ਼ਗਾਰੀ ਖੁਦ ਬੰਦਾ ਪੈਦਾ ਕਰ ਰਿਹਾ। ਨਾ ਸਰਕਾਰਾਂ ਦੇ ਮਗਰ ਭੱਜਣਾ ਚਾਹੀਦਾ, ਕੋਈ ਲੋੜ ਨਹੀਂ ਕਿਸੇ ਸਰਕਾਰ ਤੋਂ ਤੁਹਾਨੂੰ ਨੌਕਰੀ ਮੰਗਣੀ ਦੀ। ਤੁਸੀਂ ਤੁਹਾਡੇ ਕੋਲੇ ਨੌਕਰੀ ਆਪਦੇ ਕੋਲੇ ਹੈ, ਤੁਸੀਂ ਆਪਦਾ ਕੰਮ ਕਰੋ। ਨੌਕਰੀ ਨੌਕਰੀ ਹੈ ਤੁਹਾਡੇ ਕੋਲੇ, ਪੈਸਾ ਕਮਾਓ, ਲੋੜ ਹੀ ਨਹੀਂ ਸਰਕਾਰਾਂ ਦੇ ਮਗਰ ਭੱਜਣ ਦੀ।
ਜੇ ਆਪਾਂ ਗੱਲ ਕਰ ਲੈਂਦੇ ਆ ਜਿਹੜੇ ਆਪਣੇ ਪੰਜਾਬੀ ਭਰਾ ਜਿਹੜੇ ਰਿਸ਼ਤੇ ਦਾਤੇ ਹੈਗੇ, ਆਪਣੇ ਚਾਚੇ ਤਾਏ ਭੈਣ ਭਾਈ ਜਾਂ ਆਪਣੇ ਘਰਾਂ ਦੇ ਵੀ ਵਿੱਚ ਗੱਲਾਂ ਚੱਲਦੀਆਂ ਵੀ ਤੁਹਾਨੂੰ ਕਦੇ ਇਹ ਨਹੀਂ ਕਿਹਾ ਰਿਸ਼ਤੇਦਾਰਾਂ ਨੇ ਵੀ ਆਹ ਤੂੰ ਕੁਲਚੇ ਦਾ ਕੰਮ ਕਰੇਂਗਾ?
ਲੈ, ਰਿਸ਼ਤੇਦਾਰ ਕਿਹੜਾ ਖਾਣ ਨੂੰ ਦੇ ਕੇ ਜਾਣਗੇ ਭਰਾ, ਤੂੰ ਸਮਝਦਾਰ ਹੈ।
ਹਾਂ।
ਅੱਜ ਕੱਲ ਤੁਸੀਂ ਐਂ ਦੱਸੋ, ਕੋਈ ਮਿਲਣ ਤਾਂ ਆਉਂਦਾ ਨਹੀਂ, ਸਾਰੇ ਰਿਸ਼ਤੇ ਨਾਤੇ ਮੋਬਾਈਲ ਨੇ ਖਤਮ ਕਰਤੇ ਨਾ। ਰਿਸ਼ਤੇਦਾਰ ਕਹਿਣ ਨੂੰ ਬਹੁਤ ਕੁਝ ਕਹਿੰਦੇ ਆ, ਅਸੀਂ ਆਪਣੇ ਲਈ ਦੇਖਣਾ, ਕੰਮ ਕਰਨਾ ਸੀ ਆਪਦਾ, ਅਸੀਂ ਦੇਖਣਾ ਵੀ ਅਸੀਂ ਸੌਖੇ ਰਹਿੰਦੇ ਆ ਨਾ, ਜਿਹੜਾ ਮੈਨੂੰ ਸੌਖਾ ਲੱਗਦਾ ਮੈਂ ਕੰਮ ਉਹ ਜ਼ਰੂਰ ਕਰੂੰਗਾ।
ਨਹੀਂ, ਇਹ ਜਿਹੜਾ ਕੁਲਚੇ ਦਾ ਫਿਰ ਖਿਆਲ ਹੈ, ਇੱਕ ਸਿੱਖਿਆ ਕਿੱਥੋਂ, ਕਿਵੇਂ ਆਇਆ ਮਨ ਦੇ ਵਿੱਚ?
ਇਹ ਗਰੀਬੀ ਕਰਾਉਂਦੀ ਆ ਸਹੀ ਮਾਇਨੇ ਤਾਂ, ਖਿਆਲ ਨਹੀਂ ਆਉਂਦਾ ਬੰਦੇ ਨੂੰ। ਕੰਮ ਕਰਨਾ ਹੈ, ਕੋਈ ਵੀ ਕਰਨਾ ਹੈ, ਉਹਨੂੰ ਤੁਸੀਂ ਧਿਆਨ ਨਾਲ ਕਰੋਗੇ ਆਟੋਮੈਟਿਕਲੀ ਤੁਹਾਨੂੰ ਆ ਜਾਊਗਾ। ਜੇ ਕੰਮ ਆਪਾਂ ਧਿਆਨ ਨਾਲ ਕਰਨੇ ਨਹੀਂ, ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰੋ, ਤੁਸੀਂ ਕੰਮ ਨਹੀਂ ਕਰ ਸਕਦੇ ਬਸ।
ਅਹ ਜੇ ਆਪਾਂ ਗੱਲ ਕਰ ਲੈਂਦੇ, ਬਹੁਤ ਸਾਰੇ ਇੱਥੇ ਪ੍ਰਵਾਸੀ ਹੈਗੇ ਆ, ਉਹ ਜ਼ਿਆਦਾ ਉਹੀ ਕੰਮ ਕਰਦੇ, ਇਹਨਾਂ ਕੰਮਾਂ ਨੂੰ ਕਿਉਂ ਨਹੀਂ ਕਰਦੇ ਪੰਜਾਬੀ, ਕਿਉਂ ਨਹੀਂ ਅਪਣਾਉਂਦੇ ਫਿਰ?
ਪੰਜਾਬੀ ਗੱਲ ਤਾਂ ਉਹੀ ਆ ਨਾ, ਦੋ ਦਿਨ ਕਰ ਲੈਣਗੇ, ਚਾਰ ਦਿਨ ਕਰ ਲੈਣਗੇ, ਉਹ ਇੱਕੇ ਦਿਨ ਕਹਿੰਦੇ ਆ ਮੈਨੂੰ ਹਜ਼ਾਰ ਪੰਦਰਾਂ ਸੌ ਬਣ ਗਏ, ਐਦਾਂ ਨਹੀਂ ਬਣ ਜਾਂਦੇ ਪੈਸੇ। ਬਿਜ਼ਨਸ ਕੋਈ ਵੀ ਕਰੀਏ ਨਾ, ਹੌਲੀ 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 ਹੌਲੀ, ਕਿਤੇ ਦੋ ਸੌ ਬਚ ਗਿਆ, ਕਿਤੇ ਚਾਰ ਸੌ ਬਚ ਗਿਆ, ਕਿਤੇ ਤਿੰਨ ਸੌ ਬਚ ਗਿਆ, ਕਿਤੇ ਢਾਈ ਸੌ ਬਚ ਗਿਆ, ਉਹਨੂੰ ਮਹੀਨੇ ਦੀ ਤੁਸੀਂ ਕਾਊਂਟਿੰਗ ਕਰਕੇ ਦੇਖੋ, ਨੌ ਦਸ ਹਜ਼ਾਰ ਰੁਪਇਆ ਬਣ ਗਿਆ ਤੁਹਾਡੇ ਕੋਲ।
ਹੌਲੀ ਹੌਲੀ ਇਕੱਠੇ ਹੁੰਦੇ ਆ। ਜੇ ਆਪਾਂ ਆਖੀਏ ਵੀ ਅੱਜ ਹੀ ਅਸੀਂ ਸਰਮਾਏਦਾਰ ਬਣ ਜਾਂਗੇ, ਇਹ ਨਹੀਂ।
ਅਹ ਜਿਵੇਂ ਅੱਜ ਕੱਲ ਲੋਕ ਬਾਹਰ ਨੂੰ ਉਡਾਰੀ ਜ਼ਿਆਦਾ ਮਾਰ ਰਹੇ ਆ, ਆਪਣੇ ਪੰਜਾਬ ਦੇ ਵਿੱਚ ਉਧਰ ਆਪਾਂ ਸੁਣਦੇ ਵੀ ਹੈਗੇ ਆ ਵੀ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਕੰਮ ਕਰਦੇ ਆ, ਪਰ ਇੱਥੇ ਤੁਸੀਂ ਹੁਣ ਜਿਵੇਂ ਇੱਕ ਆਪਾਂ ਗੱਲ ਕਰ ਲਈਏ ਵੀ ਕਿੰਨੇ ਘੰਟੇ ਕੰਮ ਕਰਦੇ ਹੋ, ਆਪਾਂ ਉਹਨਾਂ ਦੇ ਨਾਲ ਹਿਸਾਬ ਦੇਖਦੇ ਹਾਂ ਫਿਰ।
ਦੇਖੋ ਜੀ, ਮੈਂ ਦਸ ਵਜੇ ਆਉਣਾ, ਹੁਣ ਫਰੀ ਆ ਮੈਂ ਇਸ ਟਾਈਮ। ਦਸ ਤੋਂ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ। ਪੰਜ ਛੇ ਘੰਟੇ ਕੰਮ ਕਰਕੇ ਆਪਾਂ ਜਮਾਂ ਸੰਤੁਸ਼ਟ ਹੈ। ਆਪਦਾ ਕੰਮ ਹੈ, ਛੋਟਾ ਬਿਜ਼ਨਸ, ਛੋਟਾ ਮੈਂ ਛੋਟਾ ਬਿਜ਼ਨਸ ਆਪਣਾ ਤੇ ਛੋਟਾ ਜਿਵੇਂ ਕਹਿੰਦੇ ਦੁਕਾਨਦਾਰ, ਮੈਂ ਬਹੁਤ ਘੈਂਟ ਦੁਕਾਨਦਾਰ ਆ, ਮੇਰੀ ਇਹ ਦੁਕਾਨਦਾਰੀ।
ਤਾਂ ਫਿਰ ਕਮਾਈ ਦੀ ਗੱਲ ਕਰ ਲੈਂਦੇ ਹਾਂ, ਕਿੰਨੀ ਕੁ ਕਮਾਈ ਕਰ ਲੈਂਦੇ ਫਿਰ?
ਬਸ ਉਹੀ ਦੋ ਚਾਰ ਸੌ ਰੁਪਇਆ ਬਣ ਜਾਂਦਾ, ਵਧੀਆ ਪੇਟ ਪਾਲ ਪਾਲ ਲਈਦਾ ਜਵਾਕਾਂ ਦਾ, ਨਾਲੇ ਆਪ ਖੁਸ਼ ਰਹੀਦਾ, ਬਸ ਆਨੰਦ ਮਾਣੀਦਾ, ਪ੍ਰਮਾਤਮਾ ਦੀ ਕਿਰਪਾ।
ਅਹ ਜੇ ਆਪਾਂ ਗੱਲ ਕਰ ਲੈਂਦੇ ਹਾਂ, ਜਿਵੇਂ ਅਹ ਪ੍ਰਵਾਸੀ ਹੈਗੇ ਆ, ਹਿੰਦੀ ਬੋਲਦੇ ਆ, ਉਹ ਇੱਥੇ ਆ ਕੇ ਜੇ ਉਹਨਾਂ ਕੋਲੇ ਕੋਈ ਕਸਟਮਰ ਵੀ ਖੜਦਾ, ਪੰਜਾਬੀ ਕੁਲਚਾ ਖਾਣ ਜਾਊਗਾ ਤਾਂ ਉਹਨਾਂ ਨੇ ਹਿੰਦੀ 'ਚ ਪੁੱਛਣਾ ਹੈ ਇਹਨਾਂ ਤੋਂ, ਜਾਂ ਕੋਈ ਬਰਗਰ ਖਾਣਾ ਹੈ ਜਾਂ ਕੋਈ ਅਹ ਆਪਾਂ ਗੋਲ ਗੱਪਿਆਂ ਦੀ ਗੱਲ ਕਰੀਏ, ਗੋਲ ਗੱਪੇ ਖਾਣੇ ਆ, ਉਹਨਾਂ ਨੇ ਕੀ ਹਿੰਦੀ 'ਚ ਪੁੱਛਣਾ ਉਹਨਾਂ ਨੂੰ ਵੀ ਕੈਸੇ ਲਗਾਏ ਆ, ਕਿ ਆਪਣੀ ਭਾਸ਼ਾ ਨੂੰ ਵੀ ਉਹ ਹਿੰਦੀ ਦੇ ਵਿੱਚ ਬਦਲ ਲੈਂਦੇ ਆ। ਤੁਹਾਡੇ ਕੋਲੇ ਆ ਕੇ ਤਾਂ ਫਿਰ ਪੰਜਾਬੀ ਬੋਲਦੇ ਹੋਣਗੇ, ਇਹਦਾ ਵੀ ਬੜਾ ਫਰਕ ਹੁੰਦਾ ਹੋਣਾ ਹੈ।
ਨਹੀਂ ਨਹੀਂ, ਬਿਲਕੁਲ ਜੀ, ਮੈਨੂੰ ਤਾਂ ਆ ਕੇ ਸਰਦਾਰ ਜੀ ਸਤਿ ਸ੍ਰੀ ਅਕਾਲ ਕਹਿੰਦੇ ਆ ਪਹਿਲਾਂ, ਕਿੱਡਾ ਮਾਣ ਮਹਿਸੂਸ ਹੁੰਦਾ ਮੈਨੂੰ ਇਸ ਗੱਲ ਦਾ, ਜਦੋਂ ਉਹ ਕਹਿੰਦੇ ਸਰਦਾਰ ਜੀ ਸਤਿ ਸ੍ਰੀ ਅਕਾਲ ਜੀ, ਤਾਂ ਉਹ ਅੱਗੇ ਤੋਂ ਮੁੜ ਕੇ ਆਏ ਵੀ ਸਰਦਾਰ ਜੀ ਖੜੇ ਆ, ਮੈਨੂੰ ਬਹੁਤ ਫ- ਫਖਰ ਮਹਿਸੂਸ ਹੁੰਦਾ।
ਅਹ ਘਰੇ ਕਦੇ ਅਹ ਕਿਹਾ ਤਾਂ ਨਹੀਂ ਫਿਰ ਵੀ ਮਿਸਿਸ ਨੇ ਵੀ ਕੁਲਚਿਆਂ ਦਾ ਕੰਮ ਕੀਤਾ, ਜਾਂ ਰਿਸ਼ਤੇਦਾਰਾਂ ਨੇ ਕਦੇ ਕਿਹਾ ਤਾਂ ਨਹੀਂ ਕਦੇ?
ਨਹੀਂ ਨਹੀਂ, ਮੈਂ ਆਪਣਾ ਕੰਮ ਆਪਦੀ ਇਮਾਨਦਾਰੀ ਨਾਲ ਕਰਦਾ। ਮੈਂ ਕਿਸੇ ਕਦੇ ਕਿਸੇ ਘਰੇ ਕਦੇ ਘਰੇ ਕੋਈ ਨਹੀਂ ਮੈਨੂੰ ਪੁੱਛ ਸਕਦਾ।
ਜੀ
ਮੈਂ ਜੋ ਕੰਮ ਕਰਨਾ, ਮੈਂ ਆਪਦੇ ਦਮ ਨਾਲ ਕਰਨਾ ਬਸ।
ਜੀ ਜੀ।
ਮੈਨੂੰ ਕੋਈ ਕਦੇ ਮੈਨੂੰ ਪੈਸਾ ਚਾਹੀਦਾ ਬਸ, ਬੰਦੇ ਘਰੇ ਪੈਸਾ ਚਾਹੀਦਾ, ਕੋਈ ਲੋੜ ਨਹੀਂ ਹੋਰ।
ਅਹ ਜਿਹੜੇ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਪ੍ਰਵਾਸੀਆਂ ਦੀਆਂ ਵੀਡੀਓ ਵੀ ਵਾਇਰਲ ਆਉਂਦੀਆਂ, ਜਾਂ ਸਬਜ਼ੀ ਦੀ ਹੋਵੇ ਜਾਂ ਕੋਈ ਹੋਰ ਆਪਾਂ ਫਰੂਟ ਦੀ ਗੱਲ ਕਰੀਏ, ਤਾਂ ਤਮਾਕੂ ਦੇ ਨਾਲ ਬੜੀਆਂ ਵੀਡੀਓ ਵਾਇਰਲ ਹੋਈਆਂ ਨੇ, ਤਮਾਕੂ ਲਗਾਉਂਦਿਆਂ ਦੀਆਂ। ਤੇ ਤੁਹਾਡੇ ਕੋਲੇ ਤਾਂ ਫਿਰ ਪੰਜਾ- ਪੰਜਾਬੀ ਮੁੰਡੇ ਆ ਤੇ ਸਰਦਾਰ ਜੀ ਆਉਂਦੇ ਹੋਣ, ਜਦੋਂ ਆਉਂਦੇ ਕੋਈ ਨਾ ਕੋਈ ਉਤਰ ਕੇ, ਇਹ ਵੀ ਬੜਾ ਫਕਰ ਹੁੰਦਾ ਹੋਣਾ।
ਭਰਾ ਜੀ, ਮੇਰੇ ਕੋਲ ਤਾਂ ਕਈ ਵਾਰੀ ਹੋ ਜਾਂਦਾ ਹੈ, ਆ ਜਾਂਦਾ ਬੰਦਾ, ਭਾਜੀ ਮਾਚਿਸ ਲੈਣੀ ਆ। ਆ ਹੁਣੇ ਹੁਣੇ ਇੱਕ ਦਸ ਮਿੰਟ ਪਹਿਲਾਂ ਦੀ ਗੱਲ ਹੈ, ਮਾਚਿਸ ਲੈਣਾ ਹੈ। ਮੈਂ ਵੀਰ ਜੀ ਗੁੱਸਾ ਨਾ ਮੰਨੋ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਮਾਚਿਸ ਨਹੀਂ ਦੇ ਸਕਦਾ ਤੁਹਾਨੂੰ। ਮੇਰਾ ਪਹਿਲਾਂ ਤੋਂ ਹੀ ਰੂਟੀਨ ਹੈ, ਮੈਂ ਇੱਥੇ ਮਾਚਿਸ ਨਹੀਂ ਦਿੰਦਾ। ਮੈਂ ਕਿਹਾ ਮੇਰੇ ਕੋਲ ਸਰਦਾਰ ਬੰਦੇ ਆਉਂਦੇ ਆ, ਮੰਨ ਲਓ ਤੁਸੀਂ ਸਿਗਰਟ ਲਾ ਕੇ ਇੱਥੇ ਖੜ ਜਾਓ, ਮੇਰੀ ਕੀ ਵੈਲਿਊ ਰਹਿ ਗਈ?
ਹਾਂ।
ਠੀਕ ਹੈ ਨਾ?
ਤੇ
ਮੈਂ ਕਈ ਚੀਜ਼ਾਂ ਨੂੰ ਦੇਖਦਾ ਮੈਂ ਇਸ ਇਸ ਵਾਸਤੇ।
ਜੀ ਦੋਸਤੋ, ਇਹ ਸਨ ਵੀਰ ਜੀ ਸਰਦਾਰ ਜੀ ਕੁਲਚਿਆਂ ਵਾਲੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਵੀਰ ਜੀ ਨੇ ਸੁਝਾਅ ਵੀ ਬਹੁਤ ਵਧੀਆ ਦਿੱਤਾ, ਜਿਹੜਾ ਕਾਰੋਬਾਰ ਹੈ ਕੋਈ ਵੱਡਾ ਛੋਟਾ ਨਹੀਂ ਹੁੰਦਾ, ਬੰਦੇ ਦੀਆਂ ਜਿਹੜੀਆਂ ਨੀਤਾਂ ਹੈ ਉਹ ਵੱਡੀਆਂ ਛੋਟੀਆਂ ਹੁੰਦੀਆਂ, ਸੋਚ ਵੱਡੀ ਛੋਟੀ ਹੈ ਤੇ ਕਾਰੋਬਾਰ ਕੋਈ ਵੱਡਾ ਛੋਟਾ ਨਹੀਂ ਹੁੰਦਾ, ਇਹਨਾਂ ਨੇ ਕਿਹਾ। ਔਰ ਜਿਹੜੀ ਕੁਲਚਿਆਂ ਦੀ ਰੇਹੜੀ ਹੈ, ਇਹਨਾਂ ਨੇ ਕਿਹਾ ਵੀ ਸਾ- ਮੇਰੀ ਗਰੀਬੀ ਕਾਰਨ, ਮੇਰੀ ਮਜਬੂਰੀ ਕਾਰਨ ਲਗਾਈ ਹੈ, ਵੀ ਜਿਹੜੇ ਪ੍ਰਵਾਸੀ ਇੱਥੇ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਵੀ ਕਿਹਾ ਵੀ ਵੱਧ ਚੜ੍ਹ ਕੇ ਉਹ ਕੰਮ ਕਰਦੇ ਆ, ਆਪਣੀਆਂ ਮਿਹਨਤਾਂ ਕਰਦੇ ਆ, ਇਸ ਕਰਕੇ ਉਹ ਕਾਮਯਾਬ ਹੁੰਦੇ ਆ। ਜਿਹੜੇ ਪੰਜਾਬੀ ਲੋਕ ਆ, ਇੱਕ ਤਾਂ ਜ਼ੁਬਾਨ ਤੇ ਨਹੀਂ ਖੜਦੇ, ਇਸ ਕਰਕੇ ਉਹਨਾਂ ਨੂੰ ਕੋਈ ਕੰਮ ਤੇ ਨਹੀਂ ਲੈ ਕੇ ਜਾਂਦਾ, ਔਰ ਦੂਜੀ ਗੱਲ ਉਹ ਖਰੇ ਨਹੀਂ ਉਤਰਦੇ ਕਿਸੇ ਦੀ ਗੱਲ ਤੇ। ਬਠਿੰਡਾ ਤੋਂ Sartar News ਲਈ ਸਰੋਵਰ ਰਾਏਖਾਨਾ ਦੀ ਰਿਪੋਰਟ।